Update Punjab live. ਅੱਜ ਅਸੀਂ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ, ਜੋ ਚਾਰ ਰੋਜ਼ ਤੋਂ ਅੱਜ ਚੌਥਾ ਦਿਨ ਆ। D D F C football club ਜ਼ਿਲ੍ਹਾ ਤਰਨਤਾਰਨ ਵਿੱਚ ਬਹੁਤ ਸੋਹਣਾ seven side day night all open football cup ਚੱਲ ਰਿਹਾ, ਜਿਸ ਵਿੱਚ ਬਹੁਤ ਦੂਰੋਂ ਦੂਰੋਂ ਬਹੁਤ ਵਧੀਆ ਜਿਹੜੇ ਪਲੇਅਰ ਆ ਉਹ ਪਹੁੰਚ ਰਹੇ ਆ ਤੇ ਵਧੀਆ ਟੀਮਾਂ ਦੇ ਵਿੱਚ ਖੇਡ ਕੇ ਬਹੁਤ ਸੋਹਣਾ ਪ੍ਰਦਰਸ਼ਨ ਕਰਕੇ ਸਾਡਾ ਤਰਨਤਾਰਨ ਜ਼ਿਲ੍ਹੇ ਦਾ ਜਿਹੜਾ ਹੋਰ ਮਾਣ ਵਧਾ ਰਿਹਾ। ਇਸ ਵਕਤ ਸਾਡੇ ਨਾਲ ਜਿਹੜੇ ਸਾਡੇ ਬਹੁਤ ਸਤਿਕਾਰਯੋਗ ਭਾਜੀ ਹਰਮਨਜੋਤ ਸਿੰਘ ਖਾਬੜਾ, ਜਿਨ੍ਹਾਂ ਨੇ ਬਹੁਤ ਵਧੀਆ ਕਲੱਬਾਂ ਵਿੱਚ ਫੁੱਟਬਾਲ ਖੇਡਿਆ ਤੇ ਇੱਕ ਬਹੁਤ ਉੱਚੇ ਲੈਵਲ ਦਾ ਫੁੱਟਬਾਲ ਖੇਡਿਆ। ਉਹ ਇਸ ਵਕਤ D D F C club ਦੇ ਵਿੱਚ ਜੋ ਸਰਾਭੇ ਦੀ ਟੀਮ ਵੱਲੋਂ ਉਹਨਾਂ ਨੇ ਬਹੁਤ ਸੋਹਣੀ ਗੇਮ ਖੇਡੀ ਆ, ਆਪਣੀ ਟੀਮ ਲੈ ਕੇ ਪਹੁੰਚੇ ਆ। ਸੋ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਜੋ ਇੱਥੋਂ ਦਾ ਅਰੇਂਜਮੈਂਟ ਹੈ, ਇੱਥੋਂ ਦਾ ਟੂਰਨਾਮੈਂਟ ਆ, ਕਿਵੇਂ ਦਾ ਲੱਗਾ ਉਹਨਾਂ ਨੂੰ। ਸਤਿ ਸ਼੍ਰੀ ਅਕਾਲ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ। ਭਾਜੀ, ਕਿਵੇਂ ਦਾ ਲੱਗ ਰਿਹਾ D D F C ਜੋ ਤਰਨਤਾਰਨ ਜ਼ਿਲ੍ਹੇ ਦਾ ਸਾਡਾ ਇਹ ਟੂਰਨਾਮੈਂਟ?
ਮੈਂ ਬਹੁਤ ਇਸ ਟੂਰਨਾਮੈਂਟ ਬਾਰੇ ਸੁਣਿਆ ਜੀ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਜਿੰਨੇ I S L ਦੇ ਪਲੇਅਰ ਆ, ਜਿੰਨੇ ਪ੍ਰੋਫੈਸ਼ਨਲ ਪਲੇਅਰ ਆ, ਉਹ ਸਾਰੇ ਫ੍ਰੀ ਹੁੰਦੇ ਆ। ਤੇ ਸਾਨੂੰ ਬੜੀ ਜਿਹੜਾ ਆਪਾਂ ਕਹਿੰਦੇ ਇਨਫਰਾਸਟ੍ਰਕਚਰ, ਜਿਹੜਾ ਕਹਿੰਦੇ ਗਰਾਊਂਡ ਆ, ਜਿਹਦੇ ਵਿੱਚ ਆ ਕੇ ਆ ਜੇ ਪ੍ਰੋਫੈਸ਼ਨਲ ਪਲੇਅਰ ਆ ਕੇ ਖੇਡਦਾ ਆ, ਉਹਦਾ ਕਾਰਨ ਇਹੀ ਆ ਕਿ ਇਹਦਾ ਮਤਲਬ ਤੁਹਾਡੀ ਜਿਹੜੀ ਇੱਥੇ ਸਾਨੂੰ ਬੜੀ ਚੀਜ਼ ਆ ਗਰਾਊਂਡ ਲੈਵਲ ਦੇ ਉੱਤੇ, ਜਿਹੜੀ ਤੁਹਾਡੀ ਗਰਾਊਂਡ ਦੀ ਕੰਡੀਸ਼ਨ ਹੈ ਉਹ ਬਹੁਤ ਜ਼ਿਆਦਾ, ਮੈਂ ਕਹਿ ਸਕਦਾ ਕਿ ਕਈ I S L training session ਜਿਹੜੀ ਟ੍ਰੇਨਿੰਗ ਗਰਾਊਂਡ ਆ ਉਹਦੇ ਵਰਗੀ ਆ ਇਹ। ਆਲਮੋਸਟ ਤੁਸੀਂ ਬਹੁਤ ਵਧੀਆ ਮੇਨਟੇਨੈਂਸ ਕੀਤਾ, ਮੈਂ ਇਹਦੇ ਲਈ ਤੁਹਾਨੂੰ ਸਾਰਿਆਂ ਨੂੰ ਬਹੁਤ ਵਧਾਈ ਦਾ ਪਾਤਰ ਆ ਤੁਸੀਂ, ਤੇ ਬਹੁਤ ਵਧੀਆ ਲੱਗਦਾ ਆ ਆ ਕੇ, ਕਿਉਂਕਿ ਇੰਜਰੀ ਤਾਂ ਹੀ ਬੰਦਾ ਸੇਫ ਰਹਿੰਦਾ ਸਾਰਿਆਂ ਨਾਲੋਂ ਪਹਿਲਾਂ ਜੇ ਤੁਹਾਡੀ ਖੇਡਣ ਦੀ ਗਰਾਊਂਡ ਜਿਹੜੀ ਸਰਫੇਸ ਹੈ ਉਹ ਵਧੀਆ ਹੋਵੇ। ਤੇ ਇਹ ਇੱਕ ਕਾਰਨ ਆ। ਇਹਦੇ ਬਾਰੇ ਬਹੁਤ ਸੁਣਿਆ ਟੂਰਨਾਮੈਂਟ ਬਾਰੇ, ਤੇ ਮੈਂ ਬੜਾ ਭਾਗਾਂ ਵਾਲਾ ਆ ਕਿ ਮੈਨੂੰ ਇੱਥੇ ਖੇਡਣ ਦਾ ਮੌਕਾ ਮਿਲਾ।
ਵੈਸੇ ਭਾਜੀ, ਇਹ ਤਰਨਤਾਰਨ ਜ਼ਿਲ੍ਹੇ ਤੁਸੀਂ ਪਹਿਲੀ ਵਾਰ ਆਏ ਕਿ ਅੱਗੇ ਵੀ ਕਦੀ?
ਹਾਂਜੀ, ਪਹਿਲਾਂ ਜਿੱਦਾਂ ਅਸੀਂ ਗੁਰਦੁਆਰਾ ਸਾਹਿਬ ਅਸੀਂ ਆਉਂਦੇ ਰਹਿੰਦੇ ਸੀਗੇ ਦਰਸ਼ਨ ਕਰਨ ਜਾਂ ਰਿਸ਼ਤੇਦਾਰੀ ਦੇ ਵਿੱਚ ਆਉਂਦੇ ਸੀ, ਪਰ ਕਦੇ ਵੀ ਖੇਡਣ ਦਾ ਜਿੱਦਾਂ ਬਿਜ਼ੀ ਰਹੀਦਾ ਜਾਂ ਕਿਤੇ ਨਾ ਕਿਤੇ ਫੈਮਿਲੀ ਨਾਲ ਚਲੇ ਜਾਈਦਾ। ਪਰ ਇਸ ਵਾਰ ਮੈਂ ਆਪ ਸਰਾਭੇ ਆਪਣੇ ਜਿਹੜੇ ਛੋਟੇ ਭਰਾ ਖੇਡਦੇ, ਜਿੰਨੇ ਵੀ ਇੰਟਰਨੈਸ਼ਨਲ ਪਲੇਅਰ ਆ, ਪ੍ਰਭ ਸੁਖਨ ਆ, ਗੁਰਸਿਮਰਤ ਆ, ਹੋਰ ਜਿਹੜੇ ਮੁੰਡੇ ਆ ਆਪਣੇ ਜੂਨੀਅਰ, ਉਹਨਾਂ ਨੂੰ ਫਿਰ ਅਸੀਂ ਫਿਰ ਮੈਂ ਵੈਸੇ ਉਹਨਾਂ ਨੂੰ ਹਮੇਸ਼ਾ ਇਹ ਕਹਿੰਦਾ ਹੁੰਦਾ ਵੀ ਤੁਸੀਂ ਪ੍ਰੋਫੈਸ਼ਨਲ ਜਿਹੜੇ ਜਿਹੜੇ ਪ੍ਰੋਫੈਸ਼ਨਲ ਪਲੇਅਰ ਆ ਉਹ ਜਾ ਕੇ ਆਪਣੇ ਪਿੰਡਾਂ ਨੂੰ ਵਿੱਚ ਖੇਲਣ ਦਾ ਥੋੜ੍ਹਾ ਜਿਹਾ ਬੰਦਾ ਇੰਜਰੀ ਤੋਂ ਸੱਟ ਤੋਂ ਬਚੇ, ਕਿਉਂਕਿ ਪ੍ਰੋਫੈਸ਼ਨਲਿਜ਼ਮ ਇਹ ਦੱਸਦਾ ਕਿ ਤੁਸੀਂ ਜਿਹੜਾ ਤੁਹਾਨੂੰ ਪੈਸਾ ਦਿੱਤਾ ਜਾਂਦਾ ਆ ਉਹਨੂੰ ਲੈ ਕੇ ਤੁਸੀਂ ਕਿੰਨੇ ਕੁ ਸੀਰੀਅਸ ਆ, ਕਿਉਂਕਿ ਕੱਲ੍ਹ ਨੂੰ ਤੁਹਾਡੇ ਸੱਟ ਚੋਟ ਕਿਤੇ ਲੱਗ ਜਾਣੀ। ਚਲੋ ਸੱਟ ਚੋਟ ਤਾਂ ਕਿਤੇ ਬੰਦਾ ਬੱਸ ਚੜ੍ਹਦਾ ਵੀ ਗਿੱਟਾ ਮੁੜ ਸਕਦਾ, ਪਰ ਜਦੋਂ ਪ੍ਰੋਫੈਸ਼ਨਲ ਹੋ ਜਾਂਦੇ ਤੁਹਾਨੂੰ ਉਸ ਕਿੱਤੇ ਦਾ ਪੈਸਾ ਦਿੱਤਾ ਜਾਂਦਾ। ਤਾਂ ਮੈਂ ਇਹਨਾਂ ਨੂੰ ਅਕਸਰ ਹੀ ਥੋੜ੍ਹਾ ਬਹੁਤ ਗਾਈਡ ਅਸੀਂ ਕਰਦੇ ਐਜ਼ ਉਹ ਸਾਨੂੰ ਸੁਣਦੇ ਕਰਕੇ ਮਾਣ ਬਖਸ਼ਦੇ ਆ ਵੀ ਤੁਸੀਂ ਆਪਣੇ ਆਪ ਨੂੰ ਬਚਾਉਂਦੇ ਹੋਏ। ਪਰ ਜੋ ਮੈਂ ਗਰਾਊਂਡ ਦੀ ਕੰਡੀਸ਼ਨ ਦੇਖੀ ਆ, ਜੋ ਇੱਥੇ ਹੈਗਾ ਵੀ ਮੇਰੇ ਹਿਸਾਬ ਨਾਲ ਕਿ ਇਹ ਬਹੁਤ ਵਧੀਆ ਕਦਮ ਆ ਆਪਣੇ ਏਰੀਆ ਦੇ ਫੁੱਟਬਾਲ ਨੂੰ ਪ੍ਰਫੁੱਲਿਤ ਕਰਨ ਲਈ। ਹਾਂਜੀ,
ਭਾਜੀ, ਕਿੰਨੇ ਚਿਰ ਤੋਂ ਤੁਸੀਂ ਫੁੱਟਬਾਲ ਦੇ ਨਾਲ ਜੁੜੇ ਜੋ, ਕਿੰਨੇ ਚਿਰ ਤੋਂ ਜਾਂ ਕਿਹੜੇ ਕਿਹੜੇ ਕਲੱਬਾਂ ਵਿੱਚ ਖੇਡੇ ਹੁਣ ਤੱਕ ਤੁਸੀਂ?
ਮੇਰੇ ਫਾਦਰ ਸਾਹਿਬ ਵੀ ਇੰਟਰਨੈਸ਼ਨਲ ਪਲੇਅਰ ਰਹੇ, ਹਰਨੰਦਨ ਸਿੰਘ ਖਾਬੜਾ, ਪੰਜਾਬ ਸਟੇਟ ਇਲੈਕਟ੍ਰੀਸਿਟੀ ਬੋਰਡ ਦੇ ਵਿੱਚ।
ਠੀਕ।
ਉਹ ਵੀ ਉਹਨਾਂ ਨੇ ਵੀ ਪੰਜਾਬ ਨੂੰ ਦਸ ਬਾਰਾਂ ਸਾਲ ਰਿਪਰੈਜ਼ੈਂਟ ਕੀਤਾ, ਤੇ ਉਹ ਜ਼ਿਆਦਾ ਮੇਰੇ ਨਾਲੋਂ ਇਨਫਲੂਐਂਸ ਆ ਉਹਨਾਂ ਦਾ ਜ਼ਿਆਦਾ। ਪਰ ਮੈਂ ਬੜਾ ਕਿਸਮਤ ਵਾਲਾ ਕਿ ਮੈਂ ਮਾਲਪੁਰ ਅਕੈਡਮੀ ਤੋਂ ਸ਼ੁਰੂ ਕੀਤਾ ਸੀ ਤੇ ਦੋ ਹਜ਼ਾਰ ਛੇ 'ਚ ਮੈਂ ਪਹਿਲੀ ਪ੍ਰੋਫੈਸ਼ਨਲ ਕਲੱਬ ਸਪੋਰਟਿੰਗ ਕਲੱਬ ਦੀ ਗੋਆ ਜੁਆਇਨ ਕੀਤੀ। ਉਹ ਤੋਂ ਪਹਿਲਾਂ ਮੈਂ ਟਾਟਾ ਫੁੱਟਬਾਲ ਅਕੈਡਮੀ ਦਾ ਕੈਡੇਟ ਆ, ਤੇ ਉਹ ਇੱਕ ਇੱਦਾਂ ਦੀ ਅਕੈਡਮੀ ਸੀ ਜਿਹਦੇ ਵਿੱਚ ਤੁਹਾਡਾ ਦਸ ਹਜ਼ਾਰ ਬੰਦਾ ਜੇ ਟਰਾਇਲ ਦੇਣ ਜਾਂਦਾ ਤਾਂ ਗਿਣਵੇਂ ਚੁਣਵੇਂ ਇੱਕ ਜਾਂ ਦੋ ਜਾਂ ਪੰਜ ਪਲੇਅਰ ਲੈ ਜਾਂਦੇ ਆ, ਤੇ ਮੈਨੂੰ ਉਹਦੇ ਵਿੱਚ ਮੇਰੀ ਸਿਲੈਕਸ਼ਨ ਹੋਈ। ਉਸ ਤੋਂ ਬਾਅਦ ਫਿਰ ਮੈਂ ਦੋ ਸਾਲ ਬਾਅਦ ਜਿੱਦਾਂ ਹੀ ਮੈਂ ਨੈਸ਼ਨਲ ਟੀਮ ਨੂੰ ਰਿਪਰੈਜ਼ੈਂਟ ਕੀਤਾ ਸੋਲਾਂ ਸਾਲ ਦੇ, ਹੌਲੀ ਹੌਲੀ ਅਸੀਂ ਅੱਗੇ ਤੋਂ ਅੱਗੇ ਜਿਹੜਾ ਪਿੰਡ ਆ ਸਾਡਾ ਚੱਲਦਾ ਰਿਹਾ ਵਾਹਿਗੁਰੂ ਦੀ ਕਿਰਪਾ ਨਾਲ। ਤੇ ਫਿਰ ਮੈਂ ਪਹਿਲਾ ਜਿਹੜਾ ਪ੍ਰੋਫੈਸ਼ਨਲ ਕੰਟਰੈਕਟ ਆ ਉਹ ਮੈਂ ਕੀਤਾ ਸਪੋਰਟਿੰਗ ਕਲੱਬ ਦੀ ਗੋਆ। ਉਸ ਤੋਂ ਬਾਅਦ ਫਿਰ ਮੈਂ ਦੋ ਹਜ਼ਾਰ ਨੌ ਦੇ ਵਿੱਚ ਖੇਲਿਆ ਵਾਪਸ ਈਸਟ ਬੰਗਾਲ ਕਲੱਬ ਲਈ, ਜਿੱਥੇ ਮੈਂ ਸੱਤ ਸਾਲ ਰਿਹਾ। ਤੇ ਮੈਂ ਉਹਨਾਂ ਦਾ ਮੈਨੂੰ ਬੜਾ ਦੱਸ ਦਿਓ ਇਹ ਖੁਸ਼ੀ ਹੁੰਦੀ ਆ ਕਿ ਜਦੋਂ ਕੁਝ ਬੰਦਾ ਅਚੀਵ ਕਰਦਾ ਕਿ ਮੈਂ ਸੈਕੰਡ ਹਾਈਐਸਟ ਕੈਪ ਪਲੇਅਰ ਆ ਉਸ ਕਲੱਬ ਦਾ, ਤੇ ਉਹਨਾਂ ਦੀ ਜਿਹੜੇ ਲੱਖਾਂ ਕਰੋੜਾਂ 'ਚ ਜਿਹੜੀ ਉਹਨਾਂ ਦੀ ਆਪਣੇ ਪਬਲਿਕ ਸਪੋਰਟਰ ਆ ਉਹ ਤੁਹਾਨੂੰ ਦੇਖਦੇ ਆ, ਤੇ ਮੈਨੂੰ ਉਹਨਾਂ ਨੂੰ ਰਿਪਰੈਜ਼ੈਂਟ ਕਰਨ ਦਾ ਮੌਕਾ ਮਿਲਿਆ। ਉਸ ਤੋਂ ਬਾਅਦ ਫਿਰ ਮੈਂ ਖੇਲਿਆ ਜਿਹੜੀਆਂ I S L ਦੇ ਵਿੱਚ ਚੇਨਈ ਐਫ ਸੀ, ਉਹਨਾਂ ਵੱਲੋਂ ਚੈਂਪੀਅਨ ਹੋਇਆ। ਫਿਰ ਬੈਂਗਲੁਰੂ ਐਫ ਸੀ 'ਚ ਮੈਂ ਪੰਜ ਸਾਲ ਖੇਲਿਆ, ਸੁਨੀਲ ਛੇਤਰੀ ਜਿਹੜੇ ਤੁਹਾਡੇ ਕਪਤਾਨ ਸਾਹਿਬ ਆ ਇੰਡੀਆ ਦੇ ਲੀਡਰ ਲੀਡਰ ਲੈਜੈਂਡ। ਤੇ ਉਸ ਤੋਂ ਬਾਅਦ ਫਿਰ ਮੈਂ ਦੋ ਸਾਲ ਕੇਰਲਾ ਬਲਾਸਟਰਸ ਖੇਲਿਆ ਜਿਹੜੀ ਸਚਿਨ ਤੇਂਦੁਲਕਰ ਦੀ ਟੀਮ ਸੀ। ਤੇ ਫਿਰ ਮੈਂ ਵਾਪਸ ਈਸਟ ਬੰਗਾਲ 'ਚ ਜਾ ਕੇ ਤੇ ਉਸ ਤੋਂ ਬਾਅਦ ਮੈਂ ਨਾਲ ਨਾਲ ਕੋਚਿੰਗ ਦਾ ਵੀ ਆਪਣਾ ਜਾਰੀ ਰੱਖਿਆ, ਤੇ ਹੁਣ ਮੈਂ ਏ ਲਾਇਸੈਂਸ ਕਰਦਾ ਪਿਆ। ਤੇ ਰੱਬ ਕਿਰਪਾ ਰੱਖੇ, ਇੱਦਾਂ ਹੀ ਮਨ ਨੀਵਾਂ ਮੱਤ ਉੱਚੀ ਰੱਖਦੇ ਹੋਏ ਅਸੀਂ ਅੱਗੇ ਵਧਦੇ। ਦੇਖੋ ਅੱਗੇ ਹੌਲੀ ਹੌਲੀ, ਮੈਂ ਹਜੇ ਰਿਟਾਇਰਮੈਂਟ ਨਹੀਂ ਅਨਾਊਂਸ ਕੀਤੀ, ਪਰ ਦਿੱਲੀ ਐਫ ਸੀ ਦੇ ਨਾਲ ਮੈਂ ਐਜ਼ ਏ ਅਸਿਸਟੈਂਟ ਕੋਚ ਸੀ ਜਿਹੜੀ ਆਈ ਲੀਗ ਹੋਈ ਆ, ਤੇ ਹੁਣ ਅੱਗੇ ਤੋਂ ਅੱਗੇ ਅਸੀਂ ਜੋ ਕੰਟਰੈਕਟ ਕਰਦੇ ਆ। ਤੇ
ਵੇਖ ਲਓ ਭਾਜੀ, ਤੁਹਾਡੇ ਟਾਈਮ ਤੇ ਤੇ ਹੁਣ ਵਾਲੇ ਟਾਈਮ 'ਚ ਮਤਲਬ ਜਿੱਦਾਂ ਪੁਰਾਣੇ ਪਲੇਅਰਾਂ ਦੀ ਰਿਸਪੈਕਟ ਜਿਹੜੇ ਨਵੇਂ ਪਲੇਅਰ ਉਹ ਮਤਲਬ ਤੁਹਾਡੇ ਟਾਈਮ 'ਚ ਜ਼ਿਆਦਾ ਕਰਦੇ ਉਦੋਂ, ਹੁਣ ਇਹ ਟਾਈਮ 'ਚ ਬੜਾ ਫਰਕ ਪੈ ਗਿਆ।
ਹਾਂਜੀ
ਤੁਸੀਂ ਦੇਖਿਆ ਹੋਊਗਾ ਵੀ ਜਿਹੜੇ ਹੁਣ ਨਵੇਂ ਪਲੇਅਰ ਆ, ਪੁਰਾਣੇ ਸੀਨੀਅਰ ਪਲੇਅਰ ਰਿਸਪੈਕਟ ਘੱਟ ਕਰਦੇ ਆ।
ਦੇਖੋ, ਹਰ ਬੰਦਾ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਹਰ ਬੰਦੇ ਨੂੰ ਦੌੜ ਆਪਣੀ ਕਮਾਈ ਦੀ ਪਈ ਆ, ਤੇ ਹਰ ਬੱਚਾ ਇਹ ਸੋਚਦਾ ਕਿ ਹੋ ਸਕਦਾ ਕਿ ਉਹਨੂੰ ਕੋਈ ਸ਼ਾਰਟਕਟ ਮਿਲ ਜਾਵੇ, ਹੋ ਸਕਦਾ ਉਹਨੂੰ ਉਹ ਜਲਦੀ ਇਹ ਸੋਚਦੇ ਆ ਕਿ ਹੋ ਸਕਦਾ ਕਿਤੇ ਨਾ ਕਿਤੇ ਅਸੀਂ ਬਿਨਾਂ ਕੁਛ ਪਸੀਨਾ ਬਹਾਏ ਮਿਹਨਤ ਮਿਹਨਤ ਮਤਲਬ ਕਿਤੇ ਨਾ ਕਿਤੇ ਕੋਈ ਇੱਦਾਂ ਦਾ ਸਕਿੱਪ ਕਰਨ ਦੀ ਕੋਸ਼ਿਸ਼ ਕਰਦੇ ਵੀ ਜੇ ਅੱਜ ਅਸੀਂ ਨਾ ਕਰੀਏ ਤਾਂ ਹੋ ਸਕਦਾ ਅਗਲੇ ਪੰਜ ਦਿਨ ਕਰਕੇ ਸਰ ਜਾਊਗਾ।
ਬਿਲਕੁਲ, ਮਤਲਬ ਮਿਹਨਤ ਘੱਟ ਕੀਤੀ ਤੇ ਬਿਲਕੁਲ
ਤੇ ਜਦੋਂ ਉਹ ਜਿਹੜਾ ਜਦੋਂ ਅਸੀਂ ਵੀ ਆਪਣੇ ਤੋਂ ਛੋਟੇ ਨੂੰ ਸਮਝਾਉਂਦੇ ਆ ਤਾਂ ਇਹ ਸਾਡੇ ਵੀ ਇਹ ਨਹੀਂ ਆ ਸਾਡੀ ਜਨਰੇਸ਼ਨ 'ਚ ਹੁੰਦਾ ਨਹੀਂ ਸੀ, ਪਰ ਕੀ ਸੀਗਾ ਉਹਦੇ ਕੋਲ ਕੋਈ ਹੀਲਾ ਨਹੀਂ ਸੀ, ਉਹਦੇ ਕੋਲ ਇਹ ਨਹੀਂ ਸੀਗਾ ਵੀ ਮੈਂ ਉਹਨੇ ਬਾਹਰ ਅੰਦਰ ਚੱਲ ਜਾਣਾ ਕਿ ਉਹਦੇ ਜੇ ਉਹ ਜੇ ਉਹ ਇਹਦੇ ਵਿੱਚ ਕਾਮਯਾਬ ਨਹੀਂ ਹੁੰਦਾ ਤਾਂ ਹੁਣ ਅੱਜ ਕੀ ਆ ਬੰਦਾ ਕੀ ਕਹਿੰਦਾ ਪਾਸਪੋਰਟ ਲਾਇਆ ਤਾਂ ਅਸੀਂ ਬਾਹਰ ਚੱਲ ਜਾਵਾਂਗੇ। ਉਹ ਜਦੋਂ ਜਦੋਂ ਬਾਹਰ ਜਾਂਦੇ ਫਿਰ ਉਹ ਨਿਰਾਸ਼ਾ ਹੁੰਦੀ ਕਿਉਂਕਿ ਉੱਥੇ ਵੀ ਮਿਹਨਤ ਕਰਨੀ ਪੈਣੀ ਆ।
ਬਿਲਕੁਲ
ਹੁਣ ਕੀ ਆ, ਹੁਣ ਜਦੋਂ ਵਾਪਸੀ ਘਰ ਵਾਪਸੀ ਹੋ ਜਾਂਦੀ ਆ, ਬੰਦੇ ਮੁੜ ਆਉਂਦੇ ਆ, ਫਿਰ ਹੁਣ ਫਿਰ ਉਹਨਾਂ ਫਿਰ ਲੇਟ ਹੋ ਜਾਂਦੇ ਆ। ਗੱਲ ਇਹ ਆ ਵੀ ਜਿੰਨੀ ਜਲਦੀ ਤੁਸੀਂ ਜਿਹੜੀ ਜਿਹੜੀ ਸੱਚਾਈ ਇਹ ਆ ਕਿ ਤੁਹਾਨੂੰ ਇੱਕ ਪ੍ਰੋਸੈਸ ਦੇ ਥਰੂ ਜਾਣਾ ਪੈਣਾ। ਉਹ ਪ੍ਰੋਸੈਸ ਇਹ ਆ ਕਿ ਜੇ ਦਿਨ ਆ, ਦਿਨ ਤੋਂ ਬਾਅਦ ਦੁਪਹਿਰ ਆਣੀ ਆ, ਦਿਨ ਆ ਸਵੇਰੇ ਆ, ਦੁਪਹਿਰ ਆ, ਫਿਰ ਸ਼ਾਮ ਆਣੀ ਆ, ਉਸ ਤੋਂ ਬਾਅਦ ਰਾਤ ਆਣੀ ਆ। ਇਹ ਜਿਹੜਾ ਆ ਇਹ ਨਿਯਮ ਆ। ਜਿਹੜਾ ਪ੍ਰੋਸੈਸ ਤੋਂ ਪਹਿਲਾਂ ਜੇ ਕਿਸੇ ਨੂੰ ਤੁਸੀਂ ਕਹੋਗੇ ਜੀ ਫਲਾਨੇ ਬੰਦੇ, ਕਈ ਐਗਜ਼ਾਮਪਲਾਂ ਇੱਦਾਂ ਦੀਆਂ, ਕਿਉਂਕਿ ਮੈਂ ਅਕਸਰ ਜੂਨੀਅਰ ਪਲੇਅਰਾਂ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਆ, ਮੈਂ ਉਹ ਜਨਰੇਸ਼ਨ ਤਾਂ ਜੋ ਜੋ ਦੋ ਦਹਾਕੇ ਖੇਲਣ ਤੋਂ ਬਾਅਦ ਇਹ ਪਤਾ ਲੱਗਾ ਕਿ ਉਹ ਕਹਿੰਦੇ ਆ ਕਿਸੇ ਦੀ ਐਗਜ਼ਾਮਪਲ ਬਣਾ ਲੈਂਦੇ ਆ ਉਦਾਹਰਨ ਵਜੋਂ। ਉਹ ਕਹਿੰਦੇ ਵੀ ਉਹ ਬੰਦਾ ਵੀ ਇੱਦਾਂ ਅਚੀਵ ਕਰ ਗਿਆ। ਉਹ ਤਾਂ ਜੀ ਬਹੁਤ ਰੱਖ ਲਓ ਕਿਸੇ ਤਰ੍ਹਾਂ ਦਾ ਉਹ ਸੇਵਨ ਕਰਦਾ ਸੀ, ਉਹ ਫੇਰ ਵੀ ਪਲੇਅਰ ਬਣ ਗਿਆ, ਉਹਨੂੰ ਤਾਂ ਇੱਦਾਂ ਹੋ ਗਈ।
ਹਾਂ ਬਿਲਕੁਲ ਬਿਲਕੁਲ
ਪਰ ਉਹਨੂੰ ਇਹ ਨਹੀਂ ਪਤਾ ਉਹਦੀ ਲੌਂਗਜ਼ੀਵਿਟੀ ਜ਼ਿਆਦਾ ਨਹੀਂ ਰਹੀ। ਤੁਸੀਂ ਇਹ ਦੇਖੋ ਜੀ, ਉਹ ਬੰਦੇ ਨੇ ਇੰਨੇ ਨਾਲ ਇੰਨਾ ਗੇਨ ਕਰ ਲਿਆ, ਜੇ ਉਹਦੇ ਕੋਲ ਨੈਚੁਰਲ ਟੈਲੈਂਟ ਨਹੀਂ ਸੀਗਾ, ਜੇ ਉਹ ਮਿਹਨਤ ਕਰ ਲੈਂਦਾ ਤਾਂ ਹੋ ਸਕਦਾ ਉਹ ਹੋਰ ਗੇਨ ਕਰ ਲੈਂਦਾ।
ਬਿਲਕੁਲ।
ਤਾਂ ਜਿਹੜੀ ਉਹ ਸ਼ਾਰਟਕਟ ਹੁਣ ਕੀ ਆ, ਇੱਕ ਪ੍ਰੋਸੈਸ ਦੇ ਥਰੂ ਤੁਹਾਨੂੰ ਜਾਣਾ ਹੀ ਪੈਣਾ। ਉਹ ਪ੍ਰੋਸੈਸ ਇਹ ਆ, ਹੋ ਸਕਦਾ ਤੁਹਾਡੇ ਘਰ ਦੇ ਵਿੱਚ ਲੱਖਾਂ ਕਰੋੜਾਂ ਪਤੀ ਆ ਤੁਸੀਂ, ਪਰ ਜੇ ਤੁਹਾਨੂੰ ਇੱਥੋਂ ਕਲਕੱਤੇ ਨੂੰ ਜਾਣਾ ਆ ਤਾਂ ਤੁਸੀਂ ਇੱਕ ਆਵਾਜਾਈ ਸਾਧਨ ਜਿਹੜਾ ਆ, ਜਹਾਜ਼ ਆ, ਸਾਰਿਆਂ ਨਾਲ ਬੈਠ ਕੇ ਜਾਣਾ ਪੈਣਾ। ਜਾਂ ਤੁਸੀਂ ਬਹੁਤ ਅਮੀਰ ਹੋਵੋ, ਆਪਣਾ ਜਹਾਜ਼ ਕਰਕੇ ਜਾਵੋ, ਪਰ ਉੱਥੇ ਤੱਕ ਜੇ ਤੁਸੀਂ ਨਹੀਂ ਜਾ ਸਕਦੇ ਤਾਂ ਤੁਹਾਨੂੰ ਬਾਕੀਆਂ ਨਾਲ ਜਹਾਜ਼ 'ਚ ਬੈਠ ਕੇ ਜਾਣਾ ਪੈਂਦਾ। ਉਹ ਅੱਜ ਦੇ ਜਿੰਨੇ ਕਰੋੜਪਤੀ ਉਹ ਵੀ ਇੱਦਾਂ ਜਾਂਦੇ ਆ। ਤਾਂ ਪ੍ਰੋਸੈਸ ਆ।
ਸੋ ਬਿਲਕੁਲ ਬਿਲਕੁਲ ਨਵੇਂ ਪਲੇਅਰਾਂ ਵਾਸਤੇ ਸਿੱਖਣ ਵਾਲੀਆਂ ਗੱਲਾਂ ਵਾ ਕਿ ਮਿਹਨਤ ਤੋਂ ਬਿਨਾਂ ਕੁਝ ਵੀ ਨਹੀਂ ਹੁੰਦਾ, ਜਿੰਨਾ ਚਿਰ ਮਿਹਨਤ ਨਾ ਕਰੀਏ। ਸੋ ਇੱਕ ਵਾਰ ਫੇਰ ਭਾਜੀ ਹਰਮਨਜੋਤ ਸਿੰਘ ਦਾ ਆਪਾਂ ਆਪਣੇ ਤਰਨਤਾਰਨ ਜ਼ਿਲ੍ਹੇ ਵਿੱਚ ਆਉਣ ਵਾਸਤੇ ਡੀ ਡੀ ਐਫ ਸੀ ਕਲੱਬ ਵੱਲੋਂ ਤੇ ਸਾਡੀ ਲਾਈਵ ਦੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ ਬਹੁਤ ਬਹੁਤ।
ਹਾਂਜੀ।